ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਚੀਜ਼ ਮੈਂ ਤਾਂ ਕਹਿ ਰਿਹਾ ਕਿਉਂਕਿ ਅੱਜ ਇੱਕ ਉਸ ਬੰਦੇ ਨਾਲ ਮਿਲਾਉਣ ਲੱਗੇ ਜੋ ਕੀਰਤਨ ਵੀ ਕਰਦਾ ਹੈ, ਕਿਰਤ ਵੀ ਕਰਦਾ ਹੈ। ਇੱਕ ਰੋਡ ਸਾਈਡ ਤੇ ਆਪਣੀ ਗੱਡੀ ਲਿਆ ਕੇ ਉਸ ਦੇ ਵਿੱਚ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਵੇਚਦੇ ਨੇ। ਅੱਛਾ ਭਾਈ ਸਾਹਿਬ, ਅਕਸਰ ਆਪਾਂ ਦੇਖਦੇ ਹਾਂ ਕਿ ਜਿੱਦਾਂ ਤੁਸੀਂ ਨਾਲ ਕੀਰਤਨ ਵੀ ਕਰਦੇ ਹੋ, ਬਹੁਤ ਘੱਟ ਲੋਕ ਦੇਖਦੇ ਹਾਂ ਜੋ ਗੁਰਮਤਿ ਦੇ ਨਾਲ ਤਾਂ ਜੁੜੇ ਹੋਏ ਨੇ ਕਿ ਨਾਲ ਦੀ ਨਾਲ ਇੱਦਾਂ ਦਾ ਕਿਰਤ ਵੀ ਕੋਈ ਕਰਦੇ ਹੋਣ। ਸੋ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਮਿਸਾਲ ਤੁਸੀਂ ਇੱਕ ਦਿੱਤੀ ਹੈ ਜਿਹੜੇ ਆਪਣੇ ਕੁਝ ਪਾਠੀ ਭਰਾ ਨੇ ਜਾਂ ਸਿੰਘ ਭਰਾ ਨੇ, ਜਾਂ ਕਿਉਂਕਿ ਅੱਜ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਸ਼ਰਦਾਈ ਵਾਲੇ ਸਿੰਘ ਨੇ, ਨਿਹੰਗ ਸਿੰਘ, ਉਹ ਵੀ ਬਾਹਰ ਨਿਕਲੇ ਨੇ, ਉਹ ਵੀ ਇਹ ਚੀਜ਼ ਕਰਦੇ ਪਏ ਨੇ।
ਵਧੀਆ, ਬਹੁਤ ਵਧੀਆ ਹੋਇਆ ਇਹ, ਬਹੁਤ ਵਧੀਆ ਕੀਤਾ ਕਿ ਜਿਹੜੇ ਸਿੰਘ ਆਪਣੇ ਅੱਗੇ ਆਏ ਹੁਣ। ਵੈਸੇ ਉਹਨਾਂ ਨੂੰ ਸਾਰੇ ਕਈ ਨਸ਼ੇੜੀ ਕਹਿੰਦੇ ਆ, ਭੰਗ ਪੀਣ ਕਹਿੰਦੇ ਆ, ਪਰ ਉਹਨਾਂ ਨੇ ਆਪਣਾ ਜੋਬ ਜੋ ਕੀਤਾ, ਜੋ ਉਹਨਾਂ ਨੇ ਆਪਣਾ ਹੱਥ ਦਾ ਗੁਣ ਉਹ ਲੈ ਕੇ ਅੱਗੇ ਆਂਦਾ।
ਜਿਸ ਤਰ੍ਹਾਂ ਤੁਸੀਂ ਪਹਿਲੋਂ ਮੈਂ ਗੱਲ ਕੀਤੀ ਕੀਰਤਨ ਕਰਦੇ ਹੋ ਨਾਲ, ਤੇ ਜਦੋਂ ਕੀਰਤਨ ਦਾ ਕਿਤੇ ਜਾਣਾ ਹੋਵੇ, ਸਮਾਗਮ ਹੋਵੇ, ਫਿਰ ਦੁਕਾਨ ਬੰਦ ਹੋਏਗੀ?
ਵੈਸੇ ਬੰਦ ਹੋ ਗਈ ਕਿਉਂਕਿ ਸਾਰਾ ਗੱਡੀ ਮੈਂ ਹੀ ਲੈ ਕੇ ਆਣੀ, ਚਲਾਣੀ ਮੈਂ ਹੀ, ਮਾਲ ਤਿਆਰ ਤਾਂ ਵੈਸੇ ਉਹਨੇ ਕਰਨਾ, ਪਰ ਸੈਟਅਪ ਕਰਕੇ ਲੈ ਕੇ ਆਉਣਾ ਔਖਾ ਵਾ।
ਅੱਜ ਕੱਲ੍ਹ ਕਿਉਂਕਿ ਬਹੁਤ ਸਾਰੇ ਕਪਲ ਦੇਖੇ ਨੇ ਜੋ ਕਿ ਕਹਿੰਦੇ ਨੇ ਕਿ ਵਿਹਲੇ ਬੈਠੇ ਰਹਿੰਦੇ ਘਰੇ, ਵੀ ਬਾਹਰ ਜਾ ਕੇ ਕੁਝ ਕੰਮ ਕਰਦੇ ਆ।
ਅਸੀਂ ਇੱਦਾਂ ਹੀ ਗੁਰਸਿੱਖਾਂ ਫੈਮੇ ਕਪਲਾਂ ਨੂੰ ਦੇਖ ਕੇ ਅਸੀਂ ਅੱਗੇ ਆਏ ਹਾਂ। ਜਿਹੜੇ ਆਪਣੇ ਆਪ ਨੂੰ ਅੱਗੇ ਕਰਦੇ ਆ ਤਾਂ ਬਸ ਉਹਨਾਂ ਨੂੰ ਦੇਖ ਦੇਖ ਕੇ ਅਸੀਂ ਵੀ ਆਖਿਆ ਚਲੋ ਆਪਣੀ ਪ੍ਰਾਈਵੇਟ ਚੀਜ਼ ਅਸੀਂ ਆਪਾਂ ਲੋਕਾਂ ਨੂੰ ਪਿਆਈਏ।
ਜਿਹੜੇ ਹੋਰ ਵੀ ਕਪਲ ਘਰ ਬੈਠੇ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਗੁਣ ਹੈ, ਉਹ ਬਾਹਰ ਆਉਣਾ ਚਾਹੁੰਦੇ। ਕਈ ਵਾਰੀ ਪਬਲਿਕ ਜਿਹੜੀ ਹੁੰਦੀ ਹੈ ਜਾਂ ਸਮਾਜ ਸਾਡਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਸੁਸਾਇਟੀ ਦੇਖ ਕੇ ਹੋਰ ਤਰ੍ਹਾਂ ਕਰਦੀ ਹੈ ਕਿ
ਨਹੀਂ ਹੁੰਦਾ ਇਹ। ਸਾਨੂੰ ਵੀ ਪਹਿਲੇ ਦਿਨ ਸਾਨੂੰ ਵੀ ਲੱਗੀ ਸ਼ਰਮ ਕਿ ਲੱਗੀ, ਸ਼ਰਮ ਲੱਗਦੀ, ਸਾਰਿਆਂ ਨੂੰ ਲੱਗਦੀ।
ਅੱਛਾ, ਤੁਹਾਨੂੰ ਵੀ ਸ਼ਰਮ ਲੱਗੀ ਸੀ ਪਹਿਲਾਂ ਤਾਂ?
ਜੇ ਰੋਡ ਸਾਈਡ ਜੇ ਕੰਮ 'ਚ ਨਹੀਂ ਕਰਨਾ, ਉਹਨੂੰ ਸ਼ਰਮ ਲੱਗਣੀ ਹੈ ਕਿ ਵੀ ਆਪਣਾ ਬੰਦਾ ਦੇਖੇਗਾ, ਕਹੇਗਾ ਕਿ ਇਹ ਕਿੱਥੇ ਰੋਡ ਤੇ ਕੰਮ ਕਰਨ ਲੱਗ ਗਿਆ। ਸ਼ਰਮ ਤਾਂ ਹੁੰਦੀ ਹੈ, ਪਰ ਇੱਕ ਦੋ ਦਿਨ ਹੀ ਸ਼ਰਮ ਆ ਬਸ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਚੀਜ਼ ਮੈਂ ਤਾਂ ਕਹਿ ਰਿਹਾ ਕਿਉਂਕਿ ਅੱਜ ਇੱਕ ਉਸ ਬੰਦੇ ਨਾਲ ਮਿਲਾਉਣ ਲੱਗੇ ਜੋ ਕੀਰਤਨ ਵੀ ਕਰਦਾ ਹੈ, ਕਿਰਤ ਵੀ ਕਰਦਾ ਹੈ। ਇੱਕ ਰੋਡ ਸਾਈਡ ਤੇ ਆਪਣੀ ਗੱਡੀ ਲਿਆ ਕੇ ਉਸ ਦੇ ਵਿੱਚ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਵੇਚਦੇ ਨੇ, ਤੇ ਨਾਲ ਉਹਨਾਂ ਦੇ ਵਾਈਫ ਨੇ ਗੱਲਬਾਤ ਕਰਾਂਗੇ। ਉਹਨਾਂ ਦੇ ਵਾਈਫ ਗੁਜਰਾਤ ਤੋਂ ਨੇ, ਸੋ ਸਾਰੀ ਗੱਲਬਾਤ ਕਰਦੇ ਹਾਂ ਤੇ ਕਿਵੇਂ ਇਹ ਚੀਜ਼ ਜਿਹੜੀ ਸਟਾਰਟ ਕੀਤੀ, ਕੀਰਤਨ ਜਿਹੜਾ ਕੀਰਤਨ ਵੀ ਕਰਦੇ ਨੇ ਤੇ ਇਹ ਚੀਜ਼ ਵੀ ਜਿਹੜੀ ਖਾਣ ਪੀਣ ਦਾ ਸਮਾਨ ਵੀ ਲੋਕਾਂ ਦੇ ਵਿੱਚ ਖਵਾਉਂਦੇ ਨੇ ਲੋਕਾਂ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਤੇ ਤੁਹਾਨੂੰ ਕੀਰਤਨ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਵੈਸੇ 8-10 ਸਾਲ ਹੋ ਗਏ ਕੀਰਤਨ ਕਰਦੇ ਨੂੰ। ਹਾਂਜੀ।
ਤੇ ਕੀਰਤਨ ਇੱਕ ਅਲੱਗਾ ਆਪਣਾ ਜਿਹੜਾ ਤੁਸੀਂ ਆਪਣਾ ਕਰਦੇ ਹੀ ਹੋ ਨਾ, 8-10 ਸਾਲ ਹੋ ਚੁੱਕੇ ਆ। ਸੋ ਇਹ ਚੀਜ਼ ਕਿਵੇਂ ਕਿਸ ਤਰ੍ਹਾਂ ਸੋਚੀ ਕਿ ਇਹ ਬਾਹਰ ਆ ਕੇ ਗੱਡੀ ਦੇ ਵਿੱਚ ਖਾਣਾ ਲਿਆ ਕੇ ਲੋਕਾਂ ਨੂੰ ਖਵਾਇਆ ਜਾਵੇ?
ਅੱਜ ਤੋਂ 6-7 ਸਾਲ ਪਹਿਲਾਂ ਵੈਸੇ ਮੈਂ ਆਪਣੇ ਘਰੇ ਸ਼ੁਰੂ ਕੀਤਾ ਸੀ ਕੰਮ, ਪਰ ਉਹ ਮੁਹੱਲੇ ਕਰਕੇ ਚੱਲਿਆ ਨਹੀਂ, ਘਰ ਦਾ ਘਰ। ਤੇ ਉਹ ਵੈਸੇ ਮੇਰੇ ਵਾਈਫ ਗੁਜਰਾਤ, ਉਹਨਾਂ ਦੀ ਆਪਣੀ ਉੱਥੇ ਲੱਸੀ ਦੀ ਸ਼ੋਪਾਂ ਹੈਗੀਆਂ ਉੱਥੇ ਗੁਜਰਾਤ, ਉਹਨਾਂ ਕੋਲ ਇਹ ਗੁਣ ਹੈਗਾ ਲੱਸੀ ਦਾ। ਤੋ ਲੱਸੀ ਦੁੱਧ ਆਪਾਂ ਆਪਣਾ ਦੁੱਧ ਲੈ ਕੇ ਆਈਦਾ ਤੇ ਉਹ ਆਪ ਘਰੇ ਜਾਗ ਲਾਈ ਕੇ ਤੇ ਆਪ ਹੀ ਫਿਰ ਸੋਚਿਆ ਕਿ ਘਰ ਤੇ ਚੱਲਦਾ ਨਹੀਂ, ਬਾਹਰ ਰੋਡ 'ਤੇ ਗਰਮੀ ਬਹੁਤ ਪੈ ਰਹੀ ਹੈ ਤੇ ਕਸਟਮਰ ਨੂੰ ਆਪਾਂ ਲੱਸੀ ਪਿਲਾਈਏ ਤੇ ਥੋੜ੍ਹਾ ਗਰਮੀ ਤੋਂ ਰਾਹਤ ਦਿਵਾਈਏ ਉਹਨਾਂ ਨੂੰ।
ਅੱਛਾ, ਆਮ ਆਪਾਂ ਦੇਖਦੇ ਹਾਂ ਕਿ ਕਪਲ ਬਾਹਰ ਜਦੋਂ ਨਿਕਲਦਾ ਜਾਂ ਤਾਂ ਪਰੌਂਠੇ ਹੁੰਦੇ ਨੇ ਜਾਂ ਮੈਗੀ ਹੁੰਦੀ ਆ ਜਾਂ ਚਣੇ ਹੁੰਦੇ ਨੇ, ਚਾਵਲ ਹੁੰਦੇ ਨੇ, ਕੜੀ ਚਾਵਲ ਹੁੰਦੇ ਨੇ, ਰਾਜਮਾ ਚਾਵਲ ਹੁੰਦੇ ਨੇ, ਪਰ ਤੁਸੀਂ ਇੱਕ ਅਲੱਗਾ ਕੰਮ ਕੀਤਾ, ਲੱਸੀ ਦਾ ਹੀ ਕੰਮ ਮੈਨੂੰ ਲੱਗਦਾ ਕਰਦੇ ਪਏ ਹੋ।
ਇਹ ਸਪੈਸ਼ਲ ਤੁਹਾਨੂੰ ਦੱਸਿਆ ਨਾ, ਮੇਰੇ ਵਾਈਫ ਗੁਜਰਾਤ ਤੋਂ, ਉਹਨਾਂ ਦੇ ਫਾਦਰ ਸਾਹਿਬ ਦੀ ਉੱਥੇ 8-10 ਸ਼ੋਪ ਉੱਥੇ ਹੈਗੀ ਉਹਨਾਂ ਦੀ ਲੱਸੀ ਦੀਆਂ।
ਅੱਛਾ ਜੀ।
ਦੋ ਗੁਣ ਉਹਨਾਂ ਕੋਲ ਹੈਗਾ। ਵੈਸੇ ਹੁਣ ਗਰਮੀ ਪੈ ਰਹੀ ਹੈ, ਮੈਂ ਤਾਂ ਸੋਚਿਆ ਕਿ ਗਰਮੀ ਵਿੱਚ ਆਪਣੀ ਲੱਸੀ ਆਪਾਂ ਲੈ ਕੇ ਆਈਏ ਰੋਡ 'ਤੇ, ਰੋਡ ਸਾਈਡ ਤਾਂ ਲੋਕੀ।
ਮੈਮ ਨਾਲ ਗੱਲ ਕਰਦੇ ਹਾਂ। ਮੈਮ, ਕੀ ਨਾਮ ਤੁਹਾਡਾ?
ਨਿੱਤਲ ਕੌਰ।
ਹਾਂਜੀ।
ਨਿੱਤਲ ਕੌਰ।
ਅੱਛਾ ਜੀ, ਤੁਸੀਂ ਗੁਜਰਾਤ ਤੋਂ?
ਹਾਂਜੀ, ਮੈਂ ਗੁਜਰਾਤ ਤੋਂ ਹਾਂ।
ਅੱਛਾ ਜੀ, ਤੇ ਤੁਹਾਡੀ ਮੈਰਿਜ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਸਾਨੂੰ ਹੋ ਗਿਆ 15 ਸਾਲ ਹੋ ਗਏ।
ਅੱਛਾ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਤੁਹਾਡਾ ਦੁੱਧ ਦਾ ਹੀ ਕੰਮ ਹੈ, ਲੱਸੀ ਦਾ ਹੀ ਕੰਮ ਹੈ ਗੁਜਰਾਤ ਦੇ ਵਿੱਚ, ਤਾਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਸੀ ਜਾਂ ਭਾਈ ਸਾਹਿਬ ਦੇ ਮਾਈਂਡ ਦੇ ਵਿੱਚ ਆਇਆ ਸੀ?
ਮੇਰੇ ਮਾਈਂਡ ਵਿੱਚ ਆਇਆ ਸੀ, ਮੈਂ ਜਲੰਧਰ ਦੇਖਿਆ, ਉੱਥੇ ਲੱਸੀ ਸਾਨੂੰ ਨਹੀਂ ਪਤਾ ਲੱਗਦਾ ਸਵਾਦ ਹੈਗੀ ਹੈ ਕਿ ਨਹੀਂ, ਤੇ ਸਾਨੂੰ ਅਸੀਂ ਆਖਿਆ ਅਸੀਂ ਆਪਣੀ ਪ੍ਰਾਇੋਰਟੀ ਕੁਆਲਿਟੀ ਦਈਏ ਲੱਸੀ ਦੀ, ਵਧੀਆ ਲੱਸੀ ਪਿਆਈਏ ਲੋਕਾਂ ਨੂੰ ਤੇ ਆਪਣਾ ਟੈਸਟ ਦਈਏ। ਤੇ ਅਸੀਂ ਆਪਣੇ ਪਹਿਲੋਂ ਸਿਟੀ ਵਿੱਚ ਖੋਲਿਆ ਸੀਗਾ, ਉੱਥੇ ਨਹੀਂ ਇੰਨਾ ਲੱਗਾ ਸਾਡਾ, ਤੇ ਹੁਣ ਅਸੀਂ ਫਿਰ ਆਪਣਾ ਇੱਥੇ ਖੋਲ ਕੇ ਦੇਖਿਆ।
ਜੀ। ਅੱਛਾ, ਨਾਲ ਕਸਟਮਰ ਵੀ ਆਏ ਨੇ, ਮੈਂ ਚਾਹੁੰਦਾ ਕਿ ਨਾਲ ਦੀ ਨਾਲ ਤੁਸੀਂ ਇਹਨਾਂ ਨੂੰ ਲੱਸੀ ਵੀ ਪਿਆਓ। ਮੈਮ, ਆਪਾਂ ਗੱਲਬਾਤ ਕਰਦੇ ਹਾਂ ਜੀ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਆਮ ਆਪਾਂ ਕਪਲ ਦੇਖਦੇ ਹਾਂ, ਕਪਲ ਰੇਹੜੀ ਲਾ ਕੇ ਜਾਂ ਛੋਲੇ ਚਾਵਲ ਹੁੰਦੇ ਨੇ ਜਾਂ ਕੜੀ ਚਾਵਲ ਹੁੰਦੇ ਨੇ, ਸੋ ਇਹੀ ਚੀਜ਼ ਕਿਉਂ ਸੋਚੀ ਕਿ ਲੱਸੀ ਲੈ ਕੇ ਆਈਏ ਮਾਰਕੀਟ ਦੇ ਵਿੱਚ?
Because ਮੇਰੇ ਪਾਪਾ ਦਾ ਗੁਜਰਾਤ ਬਹੁਤ ਵੱਡਾ ਬਿਜ਼ਨਸ ਹੈ ਇੱਦਾਂ ਲੱਸੀ ਦਾ, ਤੇ ਉੱਥੇ ਬਹੁਤ ਲੋਕੀ ਪਸੰਦ ਕਰਦੇ ਨੇ, ਤੇ ਉੱਥੇ ਦੀ ਸਪੈਸ਼ਲ ਮੈਂ ਕਿਹਾ ਇੱਥੇ ਸ਼ੁਰੂ ਕਰਕੇ ਆਪਣੀ ਸਪੈਸ਼ਲ ਆਈਟਮਾਂ ਨੇ ਸਾਡੀਆਂ, ਮੈਂਗੋ ਲੱਸੀ, ਮੈਂਗੋ ਮਲਾਈ ਲੱਸੀ, ਸਪੈਸ਼ਲ ਲੱਸੀ, ਸਪੈਸ਼ਲ ਮਲਾਈ। ਤੇ ਅਸੀਂ ਆਖਿਆ ਚਲੋ ਨਮਕੀਨ ਛਾਛ ਹੈ, ਸ਼੍ਰੀਖੰਡ ਹੈ ਤੇ ਖਮਨ ਤੇ ਢੋਕਲਾ ਹੈ।
ਅੱਛਾ, ਗੁਜਰਾਤੀ ਵੀ ਟੇਸਟ ਤੁਸੀਂ ਨਾਲ ਰੱਖਿਆ ਨਾ?
ਹਾਂਜੀ।
ਇਹ ਗੁਜਰਾਤੀ ਕਿਹੜਾ ਕੀ ਕੀ ਨਾਲ ਹੈ?
ਇਦਲਾ ਹੈ ਤੇ ਖਮਨ ਹੈ।
ਅੱਛਾ ਜੀ, ਇਹ ਤੁਹਾਨੂੰ ਆਉਂਦਾ ਖੁਦ ਬਣਾਉਣਾ?
ਹਾਂਜੀ। ਹਾਂਜੀ, ਮੈਂ ਖੁਦ ਬਣਾਉਂਦੀ ਹਾਂ।
ਅੱਛਾ ਜੀ। ਅੱਛਾ, ਹੋਰ ਡਿਸ਼ਸ ਕਿਹੜੀਆਂ ਹੁੰਦੀਆਂ ਨੇ ਗੁਜਰਾਤ ਦੀਆਂ, ਹੋਰ ਵੀ ਕੁਝ ਨਾਲ?
ਹਾਂਜੀ, ਹੁੰਦੀ ਆ ਫਾਫੜਾ ਜਲੇਬੀ ਇੱਦਾਂ ਹੁੰਦਾ, ਪਰ ਅਸੀਂ ਪਹਿਲਾਂ ਛੋਟੇ ਸੈਟਅਪ ਤੋਂ ਸ਼ੁਰੂ ਕੀਤਾ ਹੈ, ਜਿੱਦਾਂ ਲੋਕਾਂ ਦਾ ਸਪੋਂਸਰ ਮਿਲੇਗਾ ਫਿਰ ਆਪਾਂ ਅੱਗੇ ਵਧਾਵਾਂਗੇ।
ਅੱਛਾ, ਕਿੰਨੇ ਕੁ ਦਿਨ ਹੋਏ ਤੁਹਾਨੂੰ ਅਜੇ ਆਉਂਦਿਆਂ ਨੂੰ?
ਅਜੇ 3-4 ਦਿਨ ਹੀ ਹੋਏ ਆ।
ਅੱਛਾ ਜੀ, ਤੇ ਲੋਕ ਆਉਣਾ ਸ਼ੁਰੂ ਹੋਏ ਨੇ?
ਹਾਂਜੀ। ਹਾਂਜੀ, ਬਹੁਤ ਲੋਕਾਂ ਨੇ ਬਹੁਤ ਵਧੀਆ ਪਸੰਦ ਕੀਤੀ ਹੈ ਤੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ।
ਅੱਛਾ, ਜਿਹੜੇ ਤੁਸੀਂ ਲੱਸੀ ਦਾ ਪੂਰਾ ਪ੍ਰੋਸੈਸ ਹੈ, ਲੱਸੀ ਆਪ ਬਣਾਉਂਦੇ ਹੋ ਸਾਰੀ?
ਹਾਂਜੀ, ਸਾਰਾ ਕੁਝ ਆਪ।
ਨਹੀਂ, ਰਿੜਕਦੇ ਹੋ ਜਾਂ ਲੈ ਕੇ ਕਿੱਦਾਂ?
ਉਹ ਆਪਣੇ ਅਸੀਂ ਆਪਣੇ ਹੈਗੇ ਆ, ਦੁੱਧ ਆਪ ਆਪਣੇ ਕੀਤਾ ਹੈ।
ਅੱਛਾ ਜੀ, ਕਿਸ ਤਰ੍ਹਾਂ ਕਹਿ ਰਹੇ ਤੁਸੀਂ?
ਹਾਂਜੀ ਹਾਂਜੀ।
ਆਪ ਦੁੱਧ ਲੈ ਕੇ ਆਈਦਾ ਮੁੱਲ, ਦੁੱਧ ਵੀ ਮਹਿੰਗਾ ਲੈ ਕੇ ਆਉਂਦੇ ਆਪਾਂ 70 ਰੁਪਏ ਕਿਲੋ।
ਵਧੀਆ ਵਾਲਾ।
ਅਸੀਂ ਕੁਆਲਿਟੀ ਵਧੀਆ ਦੇਣੇ ਪਏ ਆ, ਕੁਆਲਿਟੀ ਵਧੀਆ ਦੇਣੇ ਪਏ ਆ।
ਹਾਂਜੀ, ਸਸਤਾ ਦੁੱਧ।
ਤੁਸੀਂ ਲੱਸੀ ਪੀਓਗੇ ਨਾ ਤੁਹਾਨੂੰ ਖਟਾਸ ਲੱਗੇਗੀ, ਬਿਲਕੁਲ ਮਿੱਠੀ ਖੰਡ ਲੱਗੀ, ਮਲਾਈ ਵਾਲੀ, ਜਿੱਦਾਂ ਕਿ ਕਰੀਮੀ ਚੀਜ਼ ਹੀ ਉਹ ਲੱਗੀ ਤੁਹਾਨੂੰ ਲੱਗੇਗੀ।
ਕਰੀਮ ਵਾਲੀ ਲੱਸੀ।
ਅੱਛਾ ਭਾਈ ਸਾਹਿਬ, ਅਕਸਰ ਆਪਾਂ ਦੇਖਦੇ ਹਾਂ ਕਿ ਜਿੱਦਾਂ ਤੁਸੀਂ ਇੱਕ ਨਾਲ ਕੀਰਤਨ ਵੀ ਕਰਦੇ ਹੋ, ਬਹੁਤ ਘੱਟ ਲੋਕ ਦੇਖਦੇ ਹਾਂ ਜੋ ਗੁਰਮਤਿ ਦੇ ਨਾਲ ਤਾਂ ਜੁੜੇ ਹੋਏ ਨੇ ਕਿ ਨਾਲ ਦੀ ਨਾਲ ਇੱਦਾਂ ਦਾ ਕਿਰਤ ਵੀ ਕੋਈ ਕਰਦੇ ਹੋਣ। ਸੋ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਮਿਸਾਲ ਤੁਸੀਂ ਇੱਕ ਦਿੱਤੀ ਹੈ ਜਿਹੜੇ ਆਪਣੇ ਕੁਝ ਪਾਠੀ ਭਰਾ ਨੇ ਜਾਂ ਸਿੰਘ ਭਰਾ ਨੇ, ਜਾਂ ਕਿਉਂਕਿ ਅੱਜ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਸ਼ਰਦਾਈ ਵਾਲੇ ਸਿੰਘ ਨੇ, ਨਿਹੰਗ ਸਿੰਘ, ਉਹ ਵੀ ਬਾਹਰ ਨਿਕਲੇ ਨੇ, ਉਹ ਵੀ ਇਹ ਚੀਜ਼ ਕਰਦੇ ਪਏ ਨੇ।
ਹਾਂਜੀ ਹਾਂਜੀ ਵਧੀਆ, ਬਹੁਤ ਵਧੀਆ ਹੋਇਆ ਇਹ, ਬਹੁਤ ਵਧੀਆ ਕੀਤਾ ਕਿ ਜਿਹੜੇ ਸਿੰਘ ਆਪਣੇ ਅੱਗੇ ਆਏ ਹੁਣ। ਵੈਸੇ ਉਹਨਾਂ ਨੂੰ ਸਾਰੇ ਕਈ ਨਸ਼ੇੜੀ ਕਹਿੰਦੇ ਆ, ਭੰਗ ਪੀਣ ਕਹਿੰਦੇ ਆ, ਪਰ ਉਹਨਾਂ ਨੇ ਆਪਣਾ ਜੋਬ ਜੋ ਕੀਤਾ, ਜੋ ਉਹਨਾਂ ਨੇ ਆਪਣਾ ਹੱਥ ਦਾ ਗੁਣ ਉਹ ਲੈ ਕੇ ਅੱਗੇ ਆਂਦਾ, ਵਧੀਆ ਕੀਤਾ ਉਹਨਾਂ ਨੇ। ਵੈਸੇ ਉਹਨਾਂ ਨੇ ਇੱਕ ਨੇ ਕੀਤਾ, ਵੈਸੇ ਕਰਦੇ ਕਰਦੇ ਕਈ ਸਿੰਘਾਂ ਨੇ ਸ਼ਰਦਾਈ ਲਾਈ ਹੈ।
ਅੱਛਾ, ਜਿਸ ਤਰ੍ਹਾਂ ਤੁਸੀਂ ਪਹਿਲੋਂ ਮੈਂ ਗੱਲ ਕੀਤੀ ਕੀਰਤਨ ਕਰਦੇ ਹੋ ਨਾਲ, ਤੇ ਜਦੋਂ ਕੀਰਤਨ ਦਾ ਕਿਤੇ ਜਾਣਾ ਹੋਵੇ, ਸਮਾਗਮ ਹੋਵੇ, ਫਿਰ ਦੁਕਾਨ ਬੰਦ ਹੋਏਗੀ?
ਵੈਸੇ ਬੰਦ ਹੋ ਗਏ ਕਿਉਂਕਿ ਸਾਰਾ ਗੱਡੀ ਮੈਂ ਹੀ ਲੈ ਕੇ ਆਣੀ ਚਲਾਣੀ, ਮੈਂ ਹੀ ਮਾਲ ਤਿਆਰ ਤਾਂ ਵੈਸੇ ਉਹ ਨਹੀਂ ਕਰਨਾ, ਪਰ ਸੈਟਅਪ ਕਰਕੇ ਲੈ ਕੇ ਆਉਣਾ ਔਖਾ ਵਾ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਹਾਊਸ ਵਾਈਫ ਸੀਗੇ
ਹਾਂਜੀ, ਮੈਂ ਹਾਊਸ ਵਾਈਫ ਹਾਂ। ਹਾਂਜੀ।
ਤੇ ਅੱਜ ਕੱਲ੍ਹ ਕਿਉਂਕਿ ਬਹੁਤ ਸਾਰੇ ਕਪਲ ਦੇਖੇ ਨੇ ਜੋ ਕਹਿੰਦੇ ਨੇ ਕਿ ਵਿਹਲੇ ਬੈਠੇ ਰਹਿੰਦੇ ਘਰੇ, ਵੀ ਬਾਹਰ ਜਾ ਕੇ ਕੁਝ ਕੰਮ ਕਰਦੇ ਆ।
ਅਸੀਂ ਇੱਦਾਂ ਹੀ ਗੁਰਸਿੱਖਾਂ ਫੈਮੇ ਕਪਲਾਂ ਨੂੰ ਦੇਖ ਕੇ ਅਸੀਂ ਅੱਗੇ ਆਏ ਹਾਂ। ਜਿਹੜੇ ਆਪਣੇ ਆਪ ਨੂੰ ਅੱਗੇ ਕਰਦੇ ਆ ਤਾਂ ਬਸ ਉਹਨਾਂ ਨੂੰ ਦੇਖ ਦੇਖ ਕੇ ਅਸੀਂ ਵੀ ਆਖਿਆ ਚਲੋ ਆਪਣੀ ਪ੍ਰਾਈਵੇਟ ਚੀਜ਼ ਅਸੀਂ ਆਪਾਂ ਲੋਕਾਂ ਨੂੰ ਪਿਆਈਏ, ਸਪੈਸ਼ਲ ਆਈਟਮਾਂ।
ਕੋਈ ਸ਼ਹਿਰ 'ਚ ਲੱਸੀ ਦੀ ਕਿਤੇ ਸ਼ਾਇਦ ਮੈਂ ਦੇਖੀ ਨਹੀਂ ਵੈਸੇ ਕੋਈ ਰੋਡ ਸਾਈਡ ਕੋਈ ਜਿਸਦਾ ਲਾਇਆ ਹੋਵੇ ਕਿਸੇ ਨੇ ਸਟਾਲ, ਤੇ ਇਹ ਤਾਂ ਵੈਸੇ ਆਪਾਂ ਨੂੰ ਲੱਸੀ ਦਾ ਆਪਣਾ ਗੁਣ ਹੈਗਾ, ਤਾਂ ਕਰਕੇ ਆਪਾਂ ਅੱਗੇ ਆ ਗਏ ਹਾਂ। ਵੈਸੇ ਉਹ ਮੈਂ ਵੀ ਕੀਰਤਨ ਕਰਦਾ ਵਾਂ, ਇਹ ਗਰਮੀਆਂ ਨੂੰ ਤਾਂ ਸਾਡਾ ਥੋੜ੍ਹਾ ਸੀਜ਼ਨ ਸਲੋ ਹੀ ਹੁੰਦਾ, ਘੱਟ ਹੀ ਹੁੰਦਾ ਵਾ, ਉਹਦੇ ਕਰਕੇ ਚਲੋ ਅਸੀਂ ਕਿ ਰੋਡ ਸਾਈਡ ਆਪਣਾ ਕੰਮ ਕਰਕੇ ਦੇਖੀਏ।
ਨਹੀਂ ਤਾਂ ਜੇ ਆਪਾਂ ਆਪਣੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਨਾ ਕਿਤੇ ਨਾ ਕਿਤੇ ਇਸ ਕੰਮ ਨੂੰ ਝਿਜਕਦੇ ਨੇ। ਬਾਹਰਲੇ ਬੰਦੇ ਕਹਿੰਦੇ, ਫਿਰ ਦੂਜਿਆਂ ਨੂੰ ਦੋਸ਼ ਦਿੰਦੇ ਕਿ ਬਾਹਰਲੇ ਬੰਦੇ ਆ ਕੇ ਕੰਮ ਕਰਦੇ ਨੇ, ਪੰਜਾਬੀ ਕਾਹਤੋਂ ਪਿੱਛੇ ਨੇ। ਹੁਣ ਜੇ ਬਾਹਰ ਬੰਦਾ ਆਉਂਦਾ ਹੈ ਪੰਜਾਬੀ, ਤਾਂ ਉਹਨੂੰ ਸਪੋਰਟ ਵੀ ਨਹੀਂ ਕਰਦੇ ਕਿਤੇ ਨਾ ਕਿਤੇ।
ਨਹੀਂ, ਵੈਸੇ ਮੈਨੂੰ ਹੁਣ ਕਿੱਦਾਂ ਸਪੋਰਟ ਕਰਦੇ ਆ ਕਈ ਕਈ ਗੁਰਸਿੱਖ ਆਏ, ਗੁਰਸਿੱਖ ਵੀ ਆਏ, ਕਈ ਆਣ ਕੇ ਆ ਕੇ ਕੀਤਾ ਕਿ ਚਲੋ ਤੁਸੀਂ ਸਰਦਾਰ ਹੋ, ਤੁਸੀਂ ਸ਼ੁਰੂ ਕੀਤਾ, ਬਹੁਤ ਵਧੀਆ, ਤੁਹਾਨੂੰ ਕਿੰਨੇ ਐਕਸੈਪਟ ਵੀ ਕੀਤਾ, ਪਰ ਵਧੀਆ ਲੱਗਾ। ਹਾਂਜੀ।
ਜੀ। ਅੱਛਾ, ਤੇ ਜਿਹੜੀਆਂ ਲੱਸੀ ਦੀਆਂ ਕਿੰਨੀਆਂ ਕੁ ਆਈਟਮਾਂ ਤੁਸੀਂ ਰੱਖੀਆਂ ਨੇ?
ਅਸੀਂ ਜਿੱਦਾਂ ਮੈਂਗੋ ਲੱਸੀ ਹੈ, ਮਲਾਈ ਲੱਸੀ ਹੈ, ਨਮਕੀਨ ਛਾਸ ਹੈ। ਹਾਂਜੀ।
ਅੱਛਾ, ਦਹੀਂ ਵੀ ਨਾਲ ਇਹ ਚੀਜ਼ਾਂ ਵੇਚਦੇ ਵੀ ਹੋ ਨਾਲ?
ਦਹੀਂ, ਹਾਂਜੀ, ਦਹੀਂ ਵੀ ਆਪਣਾ ਹੀ ਹੈ। ਹਾਂਜੀ।
ਇਹ ਸ਼੍ਰੀਖੰਡ ਕਹਿੰਦੇ,
ਹਾਂਜੀ,
ਸ਼੍ਰੀਖੰਡ,
ਇੱਕ ਸ਼੍ਰੀਖੰਡ ਗੁਜਰਾਤੀ ਆਈਟਮ ਆ, ਇਹ ਦਹੀਂ ਦੀ ਬਣੀ ਹੁੰਦੀ ਸਪੈਸ਼ਲ। ਇਹ ਤੁਸੀਂ
ਇਹਦੇ ਵਿੱਚ ਮੈਂਗੋ ਸ਼੍ਰੀਖੰਡ ਤੇ ਇਲਾਇਚੀ ਸ਼੍ਰੀਖੰਡ ਹੈ। ਹਾਂਜੀ ਹਾਂਜੀ।
ਇਹ ਚੀਜ਼ਾਂ ਪੈਂਦੀਆਂ ਜੀ। ਤੇ ਫੈਮਿਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਫੈਮਿਲੀ 'ਚ ਮਦਰ ਫਾਦਰ ਹੈਗੇ ਨਾਲ, ਤੇ ਬੱਚੇ, ਬ੍ਰਦਰ ਹੈਗਾ, ਉਹ ਵੈਸੇ ਫੋਰਨ 'ਚ ਹੈ, ਬੱਚੇ ਨਾਲ ਗੁੜੀਆ ਇੱਕ ਬੇਟਾ ਵਾ।
ਤੇ ਮੈਂ ਚਾਹੁੰਦਾ ਥੋੜ੍ਹਾ ਜਿਹਾ ਦਿਖਾ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਤੁਸੀਂ ਬਣਾਈਆਂ, ਥੋੜ੍ਹਾ ਓਪਨ ਕਰਕੇ ਦਿਖਾ ਸਕਦੇ ਹੋ?
ਜੀ। ਅੱਛਾ, ਇਹ ਮਲਾਈ ਲੱਸੀ ਹੈ?
ਇਹ ਸਿੰਪਲ ਲੱਸੀ ਹੈ ਜੀ।
ਸਿੰਪਲ।
ਹਾਂਜੀ।
ਤੇ ਇਹ ਵਾਲੀ?
ਇਹ ਮੈਂਗੋ ਲੱਸੀ ਹੈ।
ਜੀ, ਮੈਂ ਚਾਹੁੰਦਾ ਕਿ ਕੈਮਰਾ ਇੱਕ ਵਾਰੀ ਮਾਰਿਆ ਜਾਵੇ। ਅੱਛਾ, ਇਹ ਮੈਂਗੋ ਲੱਸੀ ਹੈ।
ਹਾਂਜੀ, ਇਹ ਮੈਂਗੋ ਲੱਸੀ ਹੈ।
ਜੀ, ਤੇ ਇਸ ਸਾਈਡ ਤੇ?
ਇਹ ਦੇਖੋ,
ਜੀ, ਇੱਕ ਸਾਈਡ ਤੇ ਸਿੰਪਲ ਲੱਸੀ, ਦੂਸਰੀ ਸਾਈਡ ਤੇ ਦੂਜੀ ਜਿਹੜੀ।
ਇਹ ਹੈ ਕਿ ਆਪਾਂ ਜਿਹੜੀ ਸ਼ੋਪ ਤੇ ਜਾਣੀ ਲੱਸੀ ਵਾਲੇ, ਉਹ ਦਹੀਂ ਦੀ ਮਲਾਈ ਪਾਉਂਦੇ ਆ, ਆਪਾਂ ਦੁੱਧ ਦੀ ਮਲਾਈ ਪਾਉਂਦੇ ਹਾਂ। ਇਹ ਸਾਰੀ ਮਲਾਈ ਆ ਜੀ, ਆਪਾਂ ਇਹੀ ਪਾਉਂਦੇ, ਪਿਓਰ ਪਾਉਂਦੇ ਮਲਾਈ। ਪਿਓਰ 70 ਰੁਪਏ ਦੁੱਧ ਦੀ ਮਲਾਈ ਹੈ। ਜਿਹੜੇ ਲੋਕੀ ਸਾਈਡ ਦੁਕਾਨ ਵਾਲੇ ਉਹ ਦਹੀਂ ਦੀ ਮਲਾਈ ਚੱਕ ਕੇ ਪਾਉਂਦੇ, ਉਹ ਪਤਲੀ ਹੁੰਦੀ। ਇਹ ਪਿਓਰ ਮੋਟੀ ਗਾੜੀ ਤੁਸੀਂ ਖਾਓਗੇ, ਤੁਸੀਂ ਕਿ ਮੈਂ ਮਜ਼ਾ ਆ ਗਿਆ।
ਅੱਛਾ, ਮੈਂ ਵੈਸੇ ਤੁਹਾਨੂੰ ਇੱਕ ਚੀਜ਼ ਪੁੱਛਣ ਲੱਗਾ, ਆਮ ਅਸੀਂ ਦੁਕਾਨਦਾਰ ਦੇਖਦੇ ਹਾਂ, ਉਹ ਆਪਣਾ ਫਾਇਦਾ ਸੋਚਦੇ ਨੇ ਕਿ ਯਾਰ ਜੇ ਮਾੜੀ ਚੀਜ਼ ਵੀ ਖਵਾ ਦਾਂਗੇ ਕੁਝ ਪੈਸੇ ਬਣਨਗੇ ਸਾਡੇ, ਪਰ ਤੁਹਾਨੂੰ ਲੱਗਦਾ ਕਿ ਇੰਨਾ ਮਹਿੰਗਾ ਸਮਾਨ ਖਵਾ ਕੇ ਤੁਹਾਨੂੰ ਕੁਝ ਬਚੇਗਾ?
ਚਲੋ ਬਚੇ ਨਾ ਬਚੇ, ਉਹ ਚਲੋ ਵਾਹਿਗੁਰੂ ਦੀ ਕਿਰਪਾ ਹੀ ਆ, ਚਲੋ ਚਲੀ ਜਾਂਦਾ ਕੰਮ। ਬਚਦਾ ਹੈ, ਇਹ ਤਾਂ ਨਹੀਂ ਕਿ ਬਚਦਾ ਵਾ, ਪਰ ਕੁਆਲਿਟੀ ਆਪਾਂ ਵਧੀਆ ਖਵਾਉਂਦੇ ਪਏ। ਲੋਕੀ ਆ ਖਾ ਕੇ ਕਹਿਣ ਕਿ ਵਧੀਆ ਪੀਤੀ ਲੱਸੀ ਪੀਤੀ।
ਅੱਛਾ, ਇੱਕ ਸਵਾਲ ਮੇਰਾ ਹੋਰ ਸੀ, ਇਹ ਜਿਹੜਾ ਕੰਮ ਹੈ ਬੜਾ ਰਸ਼ ਵਾਲਾ, ਇਸ ਤਰ੍ਹਾਂ ਕੋਈ ਕੰਮ ਨਹੀਂ, ਬੜਾ ਧਾਮ ਜਾਮ ਨਹੀਂ, ਇੱਕ ਵਾਰੀ ਕੱਪ ਦੇ ਵਿੱਚ ਸਿਰਫ ਲੱਸੀ ਪਾਉਣੀ ਆ। ਸੋ ਤੁਸੀਂ ਦੋਨਾਂ ਨੇ ਕਿਵੇਂ ਸੋਚਿਆ ਵੀ ਇੱਕ ਜਣਾ ਵੀ ਕੰਮ ਕਰ ਸਕਦਾ ਹੈਗਾ? ਤੁਸੀਂ ਕਿੱਦਾਂ ਸੋਚਿਆ ਵੀ ਮੇਰੇ ਨਾਲ, ਜਾਂ ਤੁਸੀਂ ਕਿਹਾ ਸੀ ਕਿ ਵੀ ਨਾਲ ਆਓ ਜਾਂ ਕਿੱਦਾਂ?
ਮੈਂ ਕਿਹਾ ਨਾਲ ਹੀ ਜਾਵੇ ਵਧੀਆ ਵਾ, ਕਿਉਂਕਿ ਮੈਂ ਜੋ ਵੀ YouTube ਅੱਜ ਕੱਲ੍ਹ ਦੇਖੀ ਵੀਡੀਓ ਕਪਲ ਹੀ ਕਰਦੇ ਵੀ ਜ਼ਿਆਦਾ ਕੰਮ ਨਾਲ, ਕਿਉਂਕਿ ਉਹ ਮੇਨ ਕੰਮ ਤੇ ਸਾਰਾ ਉਹਦਾ ਹੀ ਆ। ਮੈਂ ਤੇ ਅੱਗੇ ਇੱਥੇ ਆ ਕੇ ਬਸ ਉਹਨਾਂ ਨੂੰ ਸਰਵ ਕਰਨਾ ਕੰਮ ਹੈ ਮੇਰਾ, ਗਲਾਸ 'ਚ ਪਾਉਣਾ, ਬਾਕੀ ਮੇਨ ਕੰਮ ਇਹਦਾ ਸਾਰਾ।
ਸਰਵ ਕਰਨਾ। ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਜਿਹੜੇ ਹੋਰ ਵੀ ਕਪਲ ਘਰ ਬੈਠੇ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਗੁਣ ਹੈ, ਉਹ ਬਾਹਰ ਆਉਣਾ ਚਾਹੁੰਦੇ, ਕਈ ਵਾਰੀ ਪਬਲਿਕ ਜਿਹੜੀ ਹੁੰਦੀ ਹੈ ਜਾਂ ਸਮਾਜ ਸਾਡਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਸੁਸਾਇਟੀ ਦੇਖ ਕੇ ਹੋਰ ਤਰ੍ਹਾਂ ਕਰਦੀ ਹੈ ਕਿ
ਨਹੀਂ ਹੁੰਦਾ ਇਹ ਸਾਨੂੰ ਵੀ ਪਹਿਲੇ ਦਿਨ ਸਾਨੂੰ ਵੀ ਲੱਗੀ ਸ਼ਰਮ ਕਿ ਲੱਗੀ ਸ਼ਰਮ ਲੱਗਦੀ, ਸਾਰਿਆਂ ਨੂੰ ਲੱਗਦੀ।
ਹਾਂ। ਅੱਛਾ, ਤੁਹਾਨੂੰ ਵੀ ਸ਼ਰਮ ਲੱਗੀ ਸੀ ਪਹਿਲੇ ਦਿਨ?
ਜੇ ਰੋਡ ਸਾਈਡ ਜੇ ਕੰਮ 'ਚ ਨਹੀਂ ਕਰਨਾ, ਉਹਨੂੰ ਸ਼ਰਮ ਲੱਗਣੀ ਹੈ ਕਿ ਵੀ ਆਪਣਾ ਬੰਦਾ ਦੇਖੇਗਾ, ਕਹੇਗਾ ਕਿ ਇਹ ਕੀ ਕਿੱਥੇ ਰੋਡ 'ਤੇ ਕੰਮ ਕਰਨ ਲੱਗ ਗਿਆ। ਸ਼ਰਮ ਤਾਂ ਹੁੰਦੀ ਹੈ, ਪਰ ਇੱਕ ਦੋ ਦਿਨ ਹੀ ਸ਼ਰਮ ਆ ਬਸ।
ਕੁਝ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਭੈਣਾਂ ਨੂੰ ਵੀ ਜੋ ਬਾਹਰ ਆਉਣਾ ਚਾਹੁੰਦੀਆਂ ਨੇ, ਕੰਮ ਕਰਨਾ ਚਾਹੁੰਦੀਆਂ ਨੇ?
ਹਾਂਜੀ, ਜ਼ਰੂਰ ਕਰਨ, ਅੱਗੇ ਆਉਣ ਤੇ ਪਤਾ ਲੱਗਦਾ ਹੈ ਫਿਰ। ਜਿੱਦਾਂ ਆਪਣੇ ਗ੍ਰਾਹਕ ਹੀ ਸਾਨੂੰ ਅੱਗੇ ਉਹ ਦਿੰਦੇ ਆ ਪ੍ਰੋਤਸਾਹਨ, ਹੌਸਲਾ ਦਿੰਦੇ ਕਿ ਤੁਸੀਂ ਕਰੋ, ਵਧੀਆ ਹੈ। ਹਾਂਜੀ, ਤੇ ਗੁਰਸਿੱਖ ਕਈ ਫੈਮਿਲੀ ਸਾਡੇ ਕੋਲ ਆਏ ਨੇ ਜਿਹੜੇ ਸਾਨੂੰ ਸਪੋਰਟ ਕਰਕੇ ਵੀ ਗਏ ਨੇ, ਜਿੱਦਾਂ ਸਮਾਨ ਲੈ ਕੇ ਵੀ ਗਏ ਨੇ, ਤਾਂ ਕਹਿੰਦੇ ਬਹੁਤ ਵਧੀਆ ਕੀਤਾ ਹੈ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਕਿ ਇੱਕ ਰੋਡ ਸਾਈਡ ਦੇ ਵਿੱਚ ਇੱਕ ਜਿਹੜਾ ਕਪਲ ਹੈ ਤੇ ਭਾਈ ਸਾਹਿਬ ਜਿਹੜਾ ਕੀਰਤਨ ਵੀ ਨਾਲ ਕਰਦੇ ਨੇ, ਆਪਣੇ ਕਿਰਤ ਵੀ ਨਾਲ ਕਰਦੇ ਨੇ, ਤਾਂ ਇਹਨਾਂ ਨੂੰ ਦੇਖ ਕੇ ਬੜਾ ਵਧੀਆ ਲੱਗਾ। ਹੋਰ ਜਿਹੜੇ ਕਪਲ ਬਾਹਰ ਆਉਣਾ ਚਾਹੁੰਦੇ ਨੇ, ਮੈਨੂੰ ਲੱਗਦਾ ਕਿ ਸੰਗ ਨਹੀਂ ਕਰਨੀ ਚਾਹੀਦੀ, ਸ਼ਰਮ ਨਹੀਂ ਕਰਨੀ ਚਾਹੀਦੀ ਕੰਮ ਨੂੰ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਾਹਰ ਆਉਣਾ ਚਾਹੀਦਾ ਹੈ ਜੋ ਬਾਹਰ ਆ ਕੇ ਆਪਣਾ ਕੰਮ ਕਰਨਾ ਚਾਹੁੰਦੇ ਨੇ। ਸੋ ਦੇਖਦੇ ਰਹੋ Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।
ਸਤਿ ਸ਼੍ਰੀ ਅਕਾਲ।